ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਜਿਹੜਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਵੀ ਘੱਟ ਤੋਂ ਘੱਟ ਪਰਿਵਾਰ ਨੂੰ ਜਿਹੜੇ ਦੋ ਬੰਦੇ ਦੀ ਡੈਥ ਹੋਈ ਹੈ ਲੇਡੀਜ਼ ਦੀ, ਵੀ ਦਸ ਲੱਖ ਰੁਪਇਆ, ਤੇ ਜਿਹੜੇ ਫੱਟੜ ਹੋਏ ਨੇ ਉਹਨਾਂ ਨੂੰ ਘੱਟ ਤੋਂ ਘੱਟ ਚਾਰ ਜਾਂ ਪੰਜ ਲੱਖ ਰੁਪਇਆ ਉਹਨਾਂ ਨੂੰ ਮਿਲਣਾ ਚਾਹੀਦਾ।
ਸਰਕਾਰ ਦੀ ਇੱਕ ਜਿਹੜੀ ਹਾਜ਼ਰੀ ਲਾਉਣ ਦਾ ਕਾਰਨ ਹੈ ਕਿ ਹਾਜ਼ਰੀ ਲੱਗਦੀ ਹੈ ਕਿਤੇ ਨੌ ਨੌ ਕਿਲੋਮੀਟਰ, ਦਸ ਦਸ ਕਿਲੋਮੀਟਰ ਮਜ਼ਦੂਰਾਂ ਨੂੰ ਜਾਣਾ ਪੈਂਦਾ, ਟੈਂਪੂਆਂ ਦਾ ਕਿਰਾਇਆ ਭਰਨਾ ਪੈਂਦਾ, ਤੁਰ ਕੇ ਸੱਠ ਸੱਠ ਸਾਲ ਦੀਆਂ ਬੀਬੀਆਂ ਨੂੰ ਜਾਣਾ ਪੈਂਦਾ। ਇਹ ਇਹਦੇ ਵਿੱਚ ਵੀ ਜਿਹੜੀ ਅੱਜ ਐਸਡੀਐਮ ਸਾਹਿਬ ਨੇ ਸਾਨੂੰ ਕਾਪੀ ਦਿੱਤੀ ਹੈ।
ਪ੍ਰਸ਼ਾਸਨ ਦਾ ਜਿਹੜਾ ਰਵੱਈਆ ਸੀ ਉਹ ਬਿਲਕੁਲ ਮਤਲਬ ਇਹ ਸੀਗਾ ਵੀ ਸ਼ਾਇਦ ਕਿਸੇ ਦਬਾਅ ਦੇ ਵਿੱਚ ਆ ਕੇ, ਕਿਸੇ ਪ੍ਰੈਸ਼ਰ ਦੇ ਵਿੱਚ ਆ ਕੇ, ਕਿਸੇ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਪਰਿਵਾਰ ਨੇ ਜਿਹੜਾ ਉਹ ਸੰਸਕਾਰ ਕਰ ਦੇਣਗੇ ਤੇ ਸਰਕਾਰ ਦਾ ਜਿਹੜਾ ਖਜ਼ਾਨੇ ਦਾ ਮੂੰਹ ਆ ਉਹ ਗਰੀਬਾਂ ਵਾਸਤੇ ਸਾਨੂੰ ਨਾ ਖੋਲ੍ਹਣਾ ਪਵੇ।
ਲੈਵਲ ਤੇ ਮੰਨਣ ਵਾਲੀਆਂ ਸੀ, ਉਹ ਅਸੀਂ ਮੰਨ ਲਈਆਂ ਜੀ। ਜਿਹੜੀ ਸਰਕਾਰ ਲੈਵਲ ਤੇ ਭੇਜਣੀਆਂ ਨੇ, ਉਹ ਭੇਜ ਕੇ ਇਹਨਾਂ ਨੂੰ ਨੈਕਸਟ ਵੀਕ ਕਾਪੀ ਜਿਹੜੀ ਲੈ- ਪੱਤਰ ਦੀ ਕਾਪੀ ਦੇ ਦਿੱਤੀ ਜਾਊਗੀ। ਤੇ ਐਕਸ਼ਨ ਕਮੇਟੀ ਵੱਲੋਂ ਤੇ ਪਰਿਵਾਰਾਂ ਵੱਲੋਂ ਹੁਣ ਇਹ ਸਹਿਮਤੀ ਜਤਾਈ ਹੈ ਵੀ ਅਸੀਂ ਪੋਸਟਮਾਰਟਮ ਕਰਾ ਕੇ ਦੇਹਾਂ ਦਾ ਸੰਸਕਾਰ ਕਰਾਂਗੇ।
ਤੁਸੀਂ ਅੱਜ ਨਰੇਗਾ ਨਾਲ ਕੇ ਖੜੇ ਹੋ, ਕੀ ਨਾਮ? ਸਰ, ਸਾਨੂੰ ਡਾਕਟਰ ਧਰਮਵੀਰ ਗਾਂਧੀ ਜੀ ਦਾ ਮੈਂ ਪੀਏ ਹਾਂ, ਤੇ ਸਾਨੂੰ ਡਾਕਟਰ ਸਾਹਿਬ ਨੇ ਭੇਜਿਆ ਵੀ ਉੱਥੇ ਜਾ ਕੇ ਜਿਹੜਾ ਹੈਗਾ ਸਿਸਟਮ ਹੈ ਜੋ ਡੈਥ ਹੋਈ ਹੈ, ਉਹ, ਕਿਉਂਕਿ ਡਾਕਟਰ ਸਾਹਿਬ ਬੀਜੀ ਨੇ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਨੌ ਹਲਕੇ ਨੇ, ਉਹ ਗਏ ਨੇ ਤੇ ਉਹਨਾਂ ਨੇ ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਹੈ ਵੀ ਜਿਹੜਾ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਵੀ ਘੱਟ ਤੋਂ ਘੱਟ ਪਰਿਵਾਰ ਨੂੰ ਜਿਹੜੇ ਦੋ ਬੰਦੇ ਦੀ ਡੈਥ ਹੋਈ ਹੈ ਲੇਡੀਜ਼ ਦੀ, ਵੀ ਦਸ ਲੱਖ ਰੁਪਇਆ, ਤੇ ਜਿਹੜੇ ਫੱਟੜ ਹੋਏ ਨੇ ਉਹਨਾਂ ਨੂੰ ਘੱਟ ਤੋਂ ਘੱਟ ਚਾਰ ਜਾਂ ਪੰਜ ਲੱਖ ਰੁਪਇਆ ਉਹਨਾਂ ਨੂੰ ਮਿਲਣਾ ਚਾਹੀਦਾ, ਤਾਂ ਕਿ ਇਹਨਾਂ ਦੀ ਜਿਹੜੀ ਮਾਲੀ ਸ- ਹਾਲਤ ਹੈ ਉਹ ਠੀਕ ਹੋ ਸਕੇ। ਤੇ ਇਹਨਾਂ ਦਾ ਜ- ਜਿਹੜਾ ਬਣਦਾ ਜੋ ਵੀ ਸਰਕਾਰ ਵੱਲੋਂ, ਐਮਪੀ ਵੱਲੋਂ ਹੈ, ਅਸੀਂ ਜਦੋਂ ਗ੍ਰਾਂਟ ਆਊਗੀ ਛੇ ਮਹੀਨੇ ਤੱਕ, ਜੋ ਵੀ ਕੋਈ ਪ੍ਰੋਵੀਜ਼ਨ ਹੋਊਗੀ, ਜਿਵੇਂ ਇਹਨਾਂ ਨੇ ਦੱਸਿਆ ਵੀ ਅੱਜ ਕੋਈ ਤੁੰਗਾ ਪਿੰਡ ਸੀਗਾ, ਉੱਥੇ ਮਜ਼ਦੂਰਾਂ ਨੂੰ ਕੁਝ ਮਿਲਿਆ ਸੀ, ਅਸੀਂ ਉਹ ਪੂਰਾ ਵੈਰੀਫਾਈ ਕਰਕੇ ਜੋ ਵੀ ਵੱਧ ਤੋਂ ਵੱਧ ਕੁਝ ਬਣੇਗਾ ਤਾਂ ਅਸੀਂ ਇਹਨਾਂ ਦਾ ਕਰਾਂਗੇ।
ਜਿਵੇਂ ਅੱਜ ਐਸਡੀਐਮ ਸਾਹਿਬ ਕਹਿ ਕੇ ਗਏ ਨੇ ਵੀ ਲੱਖ ਦਾ ਇਸ ਵਾਰ ਕਿਉਂ ਜਿਹੜਾ ਅੱਜ?
ਸਰ, ਇਹ ਇਹ ਐਸਡੀਐਮ ਸਾਹਿਬ ਜੋ ਗੱਲ ਹੋਈ ਹੈ, ਅਸੀਂ ਹੁਣ ਜਾ ਕੇ ਪਟਿਆਲੇ ਡੀਸੀ ਆਫਿਸ ਜਾ ਕੇ ਅਸੀਂ ਇੱਕ ਮੰਗ ਪੱਤਰ ਦੇਵਾਂਗੇ, ਜਿਹੜਾ ਇਹਨਾਂ ਤੋਂ ਵੱਲੋਂ ਡਾਕਟਰ ਸਾਹਿਬ ਦੇ ਲੈਟਰ ਪੈਡ ਤੇ ਬਣਾ ਕੇ, ਵੀ ਜਿਹੜਾ ਇਹਨਾਂ ਦਾ ਜੈਨੂਅਨ ਹੈਗੀ ਹੈ, ਜੋ ਸਿਸਟਮ ਹੈਗਾ ਸਰਕਾਰ ਵੱਲੋਂ ਕੁਝ ਵੀ ਇਹਨਾਂ ਨੂੰ ਸਹਾਇਤਾ ਵੱਧ ਤੋਂ ਵੱਧ ਹੋ ਸਕਦੀ ਹੈ, ਉਸ ਵਾਸਤੇ ਅਪੀਲ ਕਰਾਂਗੇ।
ਸਰਕਾਰ ਦੀ ਇੱਕ ਜਿਹੜੀ ਹਾਜ਼ਰੀ ਲਾਉਣ ਦਾ ਕਾਰਨ ਹੈ ਕਿ ਹਾਜ਼ਰੀ ਲੱਗਦੀ ਹੈ ਕਿਤੇ ਨੌ ਨੌ ਕਿਲੋਮੀਟਰ, ਦਸ ਦਸ ਕਿਲੋਮੀਟਰ ਮਜ਼ਦੂਰਾਂ ਨੂੰ ਜਾਣਾ ਪੈਂਦਾ, ਟੈਂਪੂਆਂ ਦਾ ਕਿਰਾਇਆ ਭਰਨਾ ਪੈਂਦਾ, ਤੁਰ ਕੇ ਸੱਠ ਸੱਠ ਸਾਲ ਦੀਆਂ ਬੀਬੀਆਂ ਨੂੰ ਜਾਣਾ ਪੈਂਦਾ। ਇਹ ਇਹਦੇ ਵਿੱਚ ਵੀ ਜਿਹੜੀ ਅੱਜ ਐਸਡੀਐਮ ਸਾਹਿਬ ਨੇ ਸਾਨੂੰ ਕਾਪੀ ਦਿੱਤੀ ਹੈ, ਉਹਦੇ ਵਿੱਚ ਵੀ ਇਹ ਆਇਆ, ਉਹਨਾਂ ਨੇ ਲਿਖ ਕੇ ਭੇਜਿਆ ਕਿ ਹਾਜ਼ਰੀ ਹੈ ਜਿਹੜੀ, ਜਿਹਦੀ ਅਸੀਂ ਮੰਗ ਬਾਰ-ਬਾਰ ਸੈਂਕੜੀ ਵਾਰ ਏਡੀਸੀ ਡੀ ਨੂੰ ਕਰ ਚੁੱਕੇ ਹਾਂ ਰਿਟਰਨ 'ਚ, ਕਿ ਹਾਜ਼ਰੀ ਉੱਥੇ ਲੱਗੇ ਜਿੱਥੇ ਕੰਮ ਚੱਲਦਾ ਮਜ਼ਦੂਰਾਂ ਦਾ, ਹਾਜ਼ਰੀ ਕਿਤੇ ਹੋਰ ਲੱਗ ਰਹੀ ਹੈ ਤੇ ਕੰਮ ਕਿਤੇ ਹੋਰ ਜਾ ਰਹੇ ਨੇ। ਦੂਸਰੀ ਗੱਲ ਇਹ ਹੈ ਕਿ ਆਪਦਾ ਰਿਲੀਫ ਫੰਡ ਚੋਂ ਪ੍ਰਧਾਨ ਮੰਤਰੀ ਸੁਰੱਖਿਆ ਬੀਮਾ ਯੋਜਨਾ ਦੇ ਵਿੱਚੋਂ ਤੇ ਕੰਪਨਸੇਸ਼ਨ ਐਕਟ ਦੇ ਤਹਿਤ ਉਹ ਜਿਹੜਾ ਫੰਡ ਹੈ, ਸਰਕਾਰ ਚਾਹੁੰਦੀ ਤਾਂ ਬਾਕੀਆਂ ਚੋਂ ਵੀ ਕਰ ਸਕਦੀ ਸੀਗੀ। ਪ੍ਰਸ਼ਾਸਨ ਦਾ ਰੁਖ ਸੀ ਜਿਹੜਾ ਉਹ ਪੋਜ਼ੀਟਿਵ ਸੀਗਾ, ਖਾਸ ਕਰਕੇ ਐਸਡੀਐਮ ਸਾਹਿਬ ਤੇ ਪੰਜਾਬ police ਦਾ। ਪਰ ਸਰਕਾਰ ਵੱਲੋਂ ਕੋਈ ਹਰੀ ਝੰਡੀ ਨਹੀਂ ਉਹਨਾਂ ਨੂੰ ਹੋਈ, ਕਿਉਂਕਿ ਉਹ ਲਿਮੀਟੇਸ਼ਨ 'ਚ ਨੇ, ਇੱਕ ਇੱਕ ਆਪਦੇ ਅਧਿਕਾਰ ਖੇਤਰ ਤੋਂ ਬਾਹਰ ਨਹੀਂ ਜਾ ਸਕਦੇ। ਸਰਕਾਰ ਵੱਲੋਂ ਇਹ ਨਹੀਂ ਆਇਆ ਕਿ ਉਹ ਕਿਸੇ ਆੜ੍ਹਤੀਏ ਤੋਂ ਚੈੱਕ ਨਹੀਂ ਲੈਣਾ ਸੀ, ਜੇ ਚਾਹੁੰਦੇ ਤਾਂ ਸਾਰੇ ਚੈੱਕ ਦਿੱਤੇ ਜਾ ਸਕਦੇ ਸੀਗੇ, ਦਿੱਤੇ ਨੇ ਅੱਜ ਤੱਕ ਪੰਜਾਬ 'ਚ। ਉਹ ਦੇਖਦੇ ਨੇ, ਇਹ ਸਿਰਫ ਵੋਟਾਂ ਦੇਖੀਆਂ ਜਾਂਦੀਆਂ ਨੇ, ਇਨਸਾਨ ਨਹੀਂ ਦੇਖਿਆ ਜਾ ਰਿਹਾ। ਜੇ ਸਾਨੂੰ ਵੀ ਇਨਸਾਨ ਮੰਨਿਆ ਜਾਵੇ, ਮਜ਼ਦੂਰਾਂ ਨੂੰ ਵੀ, ਤਾਂ ਇਹ ਸਮੱਸਿਆਵਾਂ ਆ ਨਹੀਂ ਸਕਦੀਆਂ।
ਪ੍ਰਸ਼ਾਸਨ ਦਾ ਜਿਹੜਾ ਰਵੱਈਆ ਸੀ ਉਹ ਬਿਲਕੁਲ ਮਤਲਬ ਇਹ ਸੀਗਾ ਵੀ ਸ਼ਾਇਦ ਕਿਸੇ ਦਬਾਅ ਦੇ ਵਿੱਚ ਆ ਕੇ, ਕਿਸੇ ਪ੍ਰੈਸ਼ਰ ਦੇ ਵਿੱਚ ਆ ਕੇ, ਕਿਸੇ ਸਰਕਾਰ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਇਹ ਪਰਿਵਾਰ ਨੇ ਜਿਹੜਾ ਉਹ ਸੰਸਕਾਰ ਕਰ ਦੇਣਗੇ ਤੇ ਸਰਕਾਰ ਦਾ ਜਿਹੜਾ ਖਜ਼ਾਨੇ ਦਾ ਮੂੰਹ ਆ ਉਹ ਗਰੀਬਾਂ ਵਾਸਤੇ ਸਾਨੂੰ ਨਾ ਖੋਲ੍ਹਣਾ ਪਵੇ। ਜਦੋਂ ਹੀ ਐਕਸ਼ਨ ਕਮੇਟੀ ਨੇ ਇਹ ਫੈਸਲਾ ਕੀਤਾ ਕਿ ਉਦੋਂ ਤੱਕ ਸੰਸਕਾਰ ਨਹੀਂ ਕੀਤਾ ਜਾਊਗਾ ਜਦੋਂ ਤੱਕ ਇਹਨਾਂ ਦੀਆਂ ਜਿਹੜੀਆਂ ਸਾਰੀਆਂ ਮੰਗਾਂ ਦਾ ਹੱਲ ਨਹੀਂ ਹੋਊਗਾ, ਤੇ ਪੱਕੇ ਮੋਰਚਾ ਜਿਹੜਾ ਪੱਕਾ ਮੋਰਚਾ ਲਾਉਣ ਦਾ ਕੱਲ੍ਹ ਤੱਕ ਜਿਹੜਾ ਐਲਾਨ ਸੀਗਾ ਐਕਸ਼ਨ ਕਮੇਟੀ ਦਾ, ਉਹਦੇ ਵਿੱਚੋਂ ਸਰਕਾਰ ਦੇ ਕੰਨ ਤੇ ਥੋੜ੍ਹੀ ਜਿਹੀ ਜੂੰ ਸਰਕੀ ਹੈਗੀ। ਤੇ ਅੱਜ ਜਿਹੜਾ ਕੱਲ੍ਹ ਸ਼ਾਮ ਨੂੰ ਹੀ ਐਸਡੀਐਮ ਸਾਹਿਬ ਵੱਲੋਂ ਬੁਲਾ ਕੇ ਇਹ ਕਿਹਾ ਗਿਆ ਕਿ ਅਸੀਂ ਸਾਰਾ ਕੁਝ ਅੱਜ ਹੀ ਲਿਖ ਕੇ ਭੇਜਦੇ ਹਾਂ। ਜਿਹੜਾ ਚਾਰ ਦਿਨਾਂ ਤੋਂ ਰੁਕਿਆ ਹੋਇਆ ਸੀਗਾ ਉਹ ਇਸ ਪ੍ਰੈਸ਼ਰ ਦੇ ਵਿੱਚ ਜਿਹੜਾ ਉਹਨਾਂ ਨੇ ਬਾਹਰ ਕੱਢਿਆ ਕਿ ਮਜ਼ਦੂਰ ਕਿਤੇ ਪੱਕੇ ਤੌਰ ਤੇ ਲਾਸ਼ਾਂ ਲੈ ਕੇ ਨਾ ਬੈਠ ਜਾਣ। ਤੇ ਅੱਜ ਉਹਨਾਂ ਨੇ ਸਵੇਰੇ ਆ ਕੇ ਜਿਹੜਾ ਉਹ ਅਨਾਉਂਸ ਵੀ ਕੀਤਾ, ਸਾਨੂੰ ਉਹਦਾ ਲਿਖਤੀ ਲੈਟਰ ਦਿੱਤਾ ਤੇ ਅੱਗੇ ਤੋਂ ਵੀ ਅਸੀਂ ਇਹ ਚੇਤਾਵਨੀ ਦਿੰਦੇ ਹਾਂ ਕਿ ਇਹ ਕਾਗਜ਼ਾਂ ਦੇ ਵਿੱਚ ਹੀ ਨਾ ਪਿਆ ਰਹਿ ਜਾਵੇ। ਅਸੀਂ ਜੇ ਇਹ ਇੱਕ ਹਫ਼ਤੇ ਦੇ ਵਿੱਚ, ਦੋ ਹਫ਼ਤਿਆਂ ਦੇ ਵਿੱਚ ਜਾਂ ਜਿੰਨਾ ਉਹਨਾਂ ਨੇ ਟਾਈਮ ਬਾਉਂਡ ਕੀਤਾ ਉਹਦੇ ਵਿੱਚ ਸਾਡਾ ਹੱਲ ਕੋਈ ਨਾ ਹੋਇਆ, ਤਾਂ ਇਹ ਜਿਹੜਾ ਦੁਬਾਰਾ ਐਕਸ਼ਨ ਕਮੇਟੀ ਦੁਬਾਰਾ ਇਹ ਮੀਟਿੰਗ ਕਰਕੇ ਇਹਨਾਂ ਨੂੰ ਜਿਹੜਾ ਸਰਕਾਰ ਨੂੰ ਉਹ ਐਸਡੀਐਮ ਨੂੰ ਇਹ ਸਵਾਲ ਜ਼ਰੂਰ ਖੜਾ ਕਰੂਗੀ, ਜ਼ਰੂਰ ਜਿਹੜਾ ਦੁਬਾਰਾ ਇਹ ਮੋਰਚਾ ਭਖੂਗਾ। ਦੇਖੋ, ਇਹਦੇ 'ਚ ਇਹ ਆ ਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਜਿਵੇਂ ਹੋਇਆ, ਮਜ਼ਦੂਰ ਇੱਕ ਥਾਵੇਂ ਧਰਨੇ ਤੋਂ ਵਾਪਸ ਜਾਂਦੇ ਹੋਏ ਟ੍ਰੇਨ ਦੇ ਨੀਚੇ ਆ ਕੇ ਮਰ ਜਾਂਦੇ ਨੇ, ਜਾਂ ਸੰਗਰੂਰ ਵਾਲੀ ਘਟਨਾ ਹੋਈ ਆ, ਉੱਥੇ ਡੀਸੀ ਦਫ਼ਤਰ ਬੈਠੇ ਸੀਗੇ, ਕਰੀਬ ਪੈਂਤੀ ਚਾਲੀ ਮਜ਼ਦੂਰ ਨੇ ਜਿਹੜੇ ਸ਼ਰਾਬ ਦੇ ਨਾਲ ਉਹ ਮਰ ਜਾਂਦੇ ਨੇ, ਤਾਂ ਡੀਸੀ ਦੇ ਜਿਹੜੇ ਕੋਟੇ ਦੇ ਵਿੱਚੋਂ ਪੰਜ ਪੰਜ ਲੱਖ ਰੁਪਇਆ ਉਹਨਾਂ ਨੂੰ ਫੌਰੀ ਜਿਹੜਾ ਦਿੱਤਾ ਗਿਆ ਸੀਗਾ। ਤਾਂ ਇੱਥੇ ਜਿਹੜੀ ਪ੍ਰਸ਼ਾਸਨ ਦੀ ਅਸੀਂ ਇਹ ਨਲਾਇਕੀ ਗਿਣਦੇ ਹਾਂ ਕਿ ਉਹ ਜਿਹੜਾ ਪੰਜ ਲੱਖ ਰੁਪਇਆ ਵੀ ਜਿਹੜਾ ਉਹਨਾਂ ਨੂੰ ਇਹਨਾਂ ਨੂੰ ਦਿੱਤਾ ਨਹੀਂ ਗਿਆ, ਡੀਸੀ ਸਾਹਿਬ ਨੇ ਜਿਹੜਾ ਆਪ ਵੀ ਆ ਕੇ ਕੋਈ ਇਹ ਸੂਹ ਉਹਨਾਂ ਦੀ ਲੈਤੀ ਨਹੀਂ, ਕਿਉਂਕਿ ਦੂਜੇ ਪਾਸੇ ਮਰਨ ਵਾਲੇ ਜਿਹੜੇ ਬਿਲਕੁਲ ਗਰੀਬ ਮਜ਼ਦੂਰ ਤੇ ਜਿਹੜੇ ਮਜ਼ਦੂਰਾਂ ਨਾਲੋਂ ਵੀ ਹੇਠਲੇ ਤਬਕੇ ਤੇ ਰਹਿੰਦੇ ਨੇਗੇ, ਜਿਹੜੇ ਮਨਰੇਗਾ ਮਜ਼ਦੂਰ ਨੇਗੇ, ਜਿਹੜੇ ਨਰੇਗਾ ਦੇ ਸਿਰ ਤੇ ਕੰਮ ਕਰਦੇ ਨੇਗੇ।
ਫੈਸਲਾ ਜਿਹੜਾ ਪ੍ਰਸ਼ਾਸਨ ਤੁਹਾਨੂੰ ਵਿਸ਼ਵਾਸ ਦਿਵਾਇਆ, ਸ਼ਾਰਟਕਟ।
ਦੇਖੋ, ਫੈਸਲਾ ਇਹ ਹੈ ਜੀ, ਪ੍ਰਸ਼ਾਸਨ ਦਾ ਜਿਹੜਾ ਸਾਡੇ ਨਾਲ ਟਾਕ ਕਰਨ ਦਾ ਤਰੀਕਾ ਜਾਂ ਜਿਹੜਾ ਉਹਨਾਂ ਨੇ ਕੇਸ ਬਣਾ ਕੇ ਭੇਜਿਆ, ਉਹ ਸਾਨੂੰ ਤਸੱਲੀ ਆ ਉਸ 'ਤੇ ਅੱਜ ਦੀ ਡੇਟ 'ਚ।
ਜੇ ਇੱਕ ਉਹਦੇ 'ਚ ਗੱਲ ਹੈ ਜਿਹੜੀ ਅਸੀਂ ਕਹਿਣੀ ਚਾਹੁੰਦੇ ਹਾਂ, ਜਿਹੜੀ ਠੋਕ ਕੇ ਕਹਿੰਦੇ ਹਾਂ, ਚੇਤਾਵਨੀ ਕਹਿ ਲਓ ਵੀ ਜੇ ਸਰਕਾਰ ਵਾਲੇ ਪਾਸਿਓਂ ਜਿਹੜੀ ਮਦਦ ਮਿਲਣੀ ਆ ਦਸ ਲੱਖ ਰੁਪਈਆ ਤੇ ਪਰਿਵਾਰ ਨੂੰ ਨੌਕਰੀ, ਸਾਨੂੰ ਪ੍ਰਸ਼ਾਸਨ ਵੱਲੋਂ ਜੋ ਕਿਹਾ ਗਿਆ ਕਿ ਉਹ ਸਾਡੇ ਵੱਸ 'ਚ ਨਹੀਂ ਹੈਗੀ। ਬਾਕੀ ਚੀਜ਼ਾਂ ਜਿਹੜੀਆਂ ਨੇਗੀਆਂ ਐਕਸਗ੍ਰੇਸੀਆ ਗ੍ਰਾਂਟਸ ਦੇਣ ਦੀ, ਹੋਰ ਥਾਵਾਂ ਤੋਂ ਸਹੂਲਤਾਂ ਦੇਣ ਦੀ ਪੀੜਤ ਪਰਿਵਾਰਾਂ ਨੂੰ ਜਿਹੜੇ ਨੇ ਡੈਥ ਹੋ ਗਈ ਜਿਨ੍ਹਾਂ ਦੀ ਜਾਂ ਜਿਹੜੇ ਜ਼ਖਮੀ ਨੇ, ਉਹ ਅਸੀਂ ਸਾਡੇ ਕੋਲ ਮੈਂਬਰ ਪਾਰਲੀਮੈਂਟ ਹੋਰਾਂ ਦੀ ਟੀਮ ਵੀ ਆਈ ਆ ਗਾਂਧੀ ਸਾਹਿਬ ਦੀ, ਤੇ ਉਹਨਾਂ ਨੇ ਵੀ ਸਾਡੀ ਮਦਦ ਕਰਨ ਦਾ ਭਰੋਸਾ ਦਿੱਤਾ। ਤੇ ਅਸੀਂ ਇਹ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ, ਅੱਜ ਦੀ ਇਹ ਪ੍ਰੈਸ ਕਾਨਫਰੰਸ ਕਹਿ ਲਓ, ਪ੍ਰੈਸ ਨੂੰ ਬਿਆਨ ਦੇ ਤੌਰ ਤੇ ਕਹਿ ਲਓ, ਇਹ ਸਾਰੀ ਸੰਗਤ, ਸਾਰੇ ਨਰੇਗਾ ਮਜ਼ਦੂਰ ਤੇ ਵੱਖ-ਵੱਖ ਜਥੇਬੰਦੀਆਂ ਦੇ ਆਗੂ ਕਾਮੇ ਉਹ ਇਹਦੇ ਵਿੱਚ ਸ਼ਾਮਲ ਨੇ, ਤੇ ਸਰਕਾਰ ਇਹਦੇ ਕਨੀ ਧਿਆਨ ਦੇਵੇ। ਦਸ ਲੱਖ ਰੁਪਈਏ ਦੀ ਜਿਹੜੀ ਇਹਨਾਂ ਨੂੰ ਇੱਕ ਗ੍ਰਾਂ ਮਿਲਣੀ ਆ ਸਹਾਇਤਾ ਤੇ ਉਸ ਪਰਿਵਾਰ ਨੂੰ ਨੌਕਰੀ, ਕਿਉਂਕਿ ਨਰੇਗਾ ਤੋਂ ਬਿਨਾਂ ਉਹਨਾਂ ਦਾ ਕੋਈ ਗੁਜ਼ਾਰਾ ਨਹੀਂ ਸੀਗਾ। ਨਰੇਗਾ ਤੋਂ ਵਿੱਚੋਂ ਉਹਨਾਂ ਦੇ ਜੀਅ ਚਲੇ ਗਏ ਤੇ ਕਿੰਨਾ ਬੋਝ ਉਹਨਾਂ ਤੇ ਹੋਰ ਪੈ ਗਿਆ। ਤੇ ਉਦੋਂ ਤੱਕ ਅਸੀਂ ਅਸੀਂ ਉਡੀਕਾਂਗੇ ਦਸ ਕੁ ਦਿਨ, ਜੇ ਸਰਕਾਰ ਵੱਲੋਂ ਅੱਛਾ ਰਿਸਪੌਂਸ ਨਾ ਆਇਆ ਤੇ ਫਿਰ ਜਥੇਬੰਦੀਆਂ ਇਕੱਠੀਆਂ ਹੋ ਕੇ ਤੇ ਅਸੀਂ ਅੰਦੋਲਨ ਕਰਾਂਗੇ ਜੇ ਨਾ ਮਿਲਿਆ।
ਓਕੇ, ਕਿਸ ਤਰ੍ਹਾਂ ਦੇਖਦੇ ਹੋ ਗੁਰਮੀਤ ਜੀ ਜਿਹੜਾ ਅੱਜ ਦਾ?
ਇਹ।